ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਬੰਦਾ ਨਵੀਂ ਕਾਰ ਖਰੀਦਦਾ ਆ। ਨਵੀਂ ਕਾਰ ਲਿਆ ਕੇ ਆਪਣੇ ਘਰ ਦੇ ਮੂਹਰੇ ਖੜ੍ਹੀ ਕਰਦਾ ਆ ਅਤੇ ਅੰਦਰ ਜਾਂਦਾ ਆ। ਅੰਦਰੋਂ ਜਦੋਂ ਉਹ ਵਾਪਸ ਆਉਂਦਾ ਆ, ਉਹਦਾ ਜਿਹੜਾ ਛੋਟਾ ਜਿਹਾ ਬੱਚਾ ਆ, ਖੇਡਦਾ ਖੇਡਦਾ ਕਾਰ ਦੇ ਕੋਲ ਹੁੰਦਾ ਆ ਅਤੇ ਉਹ ਇੱਕ ਪਾਨਾ ਚੱਕ ਕੇ, ਜਿਹਦੇ ਨਾਲ ਨਟ ਕੱਸੀਦੇ ਆ, ਉੱਥੇ ਉਹਦੇ ਹੱਥ ਆ ਜਾਂਦਾ। ਉਹਦੇ ਨਾਲ ਉਹ ਗੱਡੀ ਦੇ ਉੱਤੇ ਝਰੀਟਾਂ ਮਾਰ ਰਿਹਾ ਹੁੰਦਾ। ਬੰਦਾ ਇੱਕਦਮ ਭੱਜ ਕੇ ਆਉਂਦਾ ਜਾਂ ਦੇਖਦਾ ਬਾਹਰ ਨਿਕਲ ਕੇ ਵੀ ਇਹ ਕੀ ਕਰ ਰਿਹਾ ਹੈ ਨਾ। ਉਹ ਇੱਕਦਮ ਹੀ ਇੰਨਾ ਗੁੱਸੇ ਦੇ ਵਿੱਚ ਆ ਜਾਂਦਾ ਨਾ, ਉਸ ਬੱਚੇ ਨੂੰ ਉਹ ਪਾਨਾ ਹੀ ਮਾਰਦਾ। ਬੱਚਾ ਜਿਹੜਾ ਬੇਹੋਸ਼ ਹੋ ਜਾਂਦਾ, ਕੋਮਾ ਦੇ ਵਿੱਚ ਚਲ ਜਾਂਦਾ। ਦੋ ਦਿਨਾਂ ਬਾਅਦ ਉਹਨੂੰ ਹੋਸ਼ ਆਉਂਦੀ ਬੱਚੇ ਨੂੰ। ਹੁਣ ਇਹ ਬੰਦਾ ਜਿਹੜਾ ਥੋੜ੍ਹਾ ਜਿਹਾ ਇਹਨੂੰ ਪਛਤਾਵਾ ਵੀ ਹੋਇਆ ਹੋਸਪਿਟਲ ਦੇ ਵਿੱਚ। ਜਦੋਂ ਬੱਚੇ ਨੂੰ ਹੋਸ਼ ਆਉਂਦੀ ਆ, ਉਹ ਕਹਿੰਦਾ, "I am sorry ਪਾਪਾ," ਕਹਿ ਕੇ ਉਹ ਬੱਚੇ ਦੀ ਮੌਤ ਹੋ ਜਾਂਦੀ ਆ। ਇਸ ਦਾ ਝਟਕਾ ਇਸ ਬੰਦੇ ਨੂੰ ਬਹੁਤ ਜ਼ਿਆਦਾ ਲੱਗਦਾ। ਉਹ ਬੰਦਾ ਜਿਹੜਾ ਉਹਦਾ ਬੱਚੇ ਦਾ ਸੰਸਕਾਰ ਕਰਦਾ ਆ, ਦੂਸਰੇ ਦਿਨ ਉਹਦੇ ਉਹਦੇ ਅੱਥਰੂ ਨਹੀਂ ਰੁਕ ਰਹੇ ਹੁੰਦੇ ਆ। ਉਹ ਵਿਚਾਰਾ ਉਸ ਗੱਡੀ ਦੇ ਕੋਲ ਜਾਂਦਾ ਆ ਜੇ ਜਿਹਦੀ ਉਹਨੇ ਜਿਹਦੇ ਕਰਕੇ ਸਾਰੀ ਘਟਨਾ ਵਾਪਰੀ ਹੁੰਦੀ ਆ। ਉਹਦੇ ਕੋਲ ਜਾ ਕੇ ਦੇਖਦਾ ਹੈ ਕਿ ਜਿੱਥੇ ਉਹ ਝਰੀਟਾਂ ਵੱਜੀਆਂ ਸੀਗੀਆਂ, ਮੇਰੇ ਬੱਚੇ ਨੇ ਲਾਸਟ ਵਾਰੀ ਉੱਥੇ ਝਰੀਟਾਂ ਮਾਰੀਆਂ ਸੀ, ਮੈਂ ਦੇਖਾਂ ਤਾਂ ਸਹੀ। ਜਦੋਂ ਝਰੀਟਾਂ ਨੂੰ ਦੇਖਦਾ ਆ, ਉਹਦੇ 'ਤੇ ਲਿਖਿਆ ਹੁੰਦਾ, "ਆਈ ਲਵ you ਪਾਪਾ।" ਪੜ੍ਹਦੇ ਸਾਰ ਬੰਦਾ ਜਿਹੜਾ ਉਹ ਗਮ ਦੀ ਇੱਦਾਂ ਦੀ ਮਾਰ ਦੇ ਵਿੱਚ ਪੈਂਦਾ ਆ ਕਿ ਉਹਨੂੰ ਅਟੈਕ ਹੋ ਜਾਂਦਾ, ਉਹਦੀ ਵੀ ਮੌਤ ਹੋ ਜਾਂਦੀ ਆ। ਕਹਿਣ ਦਾ ਮਤਲਬ, ਕੋਈ ਵੀ ਚੀਜ਼ ਹੈ ਜਿਹੜੀ ਉਹ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਸ ਚੀਜ਼ ਬਾਰੇ ਚੰਗੀ ਤਰ੍ਹਾਂ ਜਾਣ ਪਛਾਣ ਚੰਗੀ ਤਰ੍ਹਾਂ ਕਰ ਲਓ, ਦੇਖ ਲਓ, ਪਰਖ ਲਓ ਕਿ ਵਾਕਈ ਜੋ ਦਿਖਾਈ ਦੇ ਰਿਹਾ ਉਹ ਸੱਚ ਆ ਕਿ ਕਿਸੇ ਦੀ ਭਾਵਨਾ ਆ ਕੋਈ ਇਹਦੇ ਵਿੱਚ ਉਹ ਸੱਚ ਆ। ਕੋਈ ਵੀ ਫੈਸਲਾ ਦੂਜੇ ਨੰਬਰ 'ਤੇ ਗੁੱਸੇ ਵਿੱਚ ਲਿਆ ਹੋਇਆ ਕੋਈ ਵੀ ਫੈਸਲਾ ਜਿਹੜਾ ਉਹ ਕਦੇ ਵੀ ਸਹੀ ਨਹੀਂ ਹੁੰਦਾ ਹੈਗਾ। ਸਾਡੀਆਂ ਜ਼ਿੰਦਗੀਆਂ ਜਿਹੜੀਆਂ ਉਹ ਬਰਬਾਦ ਹੋ ਜਾਂਦੀਆਂ ਇਸੇ ਗੁੱਸੇ ਦੇ ਕਰਕੇ। ਅਤੇ ਹਮੇਸ਼ਾ ਜਿਹੜਾ ਉਹ ਆਪਣੇ ਆਪ 'ਤੇ ਕਾਬੂ ਰੱਖੋ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਦੇਖੋ, ਪਰਖੋ, ਸਮਝੋ, ਸੋਚੋ, ਫਿਰ ਜਾ ਕੇ ਫੈਸਲਾ ਲਓ। ਫੈਸਲਾ ਫਿਰ ਹੀ ਸਹੀ ਹੋਊਗਾ, ਨਹੀਂ ਤਾਂ ਇੱਦਾਂ ਦੀ ਕੋਈ ਘਟਨਾ ਜਦੋਂ ਵਾਪਰ ਜਾਂਦੀ ਆ, ਬਾਅਦ ਵਿੱਚ ਬਹੁਤ ਜ਼ਿਆਦਾ ਜਿਹੜਾ ਪਛਤਾਵਾ ਹੁੰਦਾ ਆ, ਜਿਹਦੇ ਕਰਕੇ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ। Thank you.